ਕੁੜੀਆਂ ਨੇ ਮੁੱਖ ਬਖਾਦ ਦੀ ਇਤਲਾਹ ਦੇ ਦੋ ਅਲੱਗ-ਅਲੱਗ ਜਗ੍ਹਾ ਰਿਪੋਰਟ ਕੀਤੀ ਜਿੱਥੇ ਕੁੜੀਆਂ ਗਲਤ ਕੰਮ ਕਰ ਰਹੀਆਂ ਤੇ ਉਹ ਪੜੇ ਨੇ ਵੀ ਉਹਦੇ ਰਿਗਾਰਡਿੰਗ ਮੋਰਲ ਰਿਪੋਰਟ ਲੱਗ ਕੇ ਤਾਂ ਖਤਮ ਹੋਣ ਦਿੱਤੀ ਤੇਰਾ ਕੁੜੀਆਂ ਨੇ ਜਿੱਤੇ ਤੇਰਾ ਜਿਹਨਾਂ ਵਿੱਚੋਂ ਇੱਕ ਮੁੰਡਾ ਫੋਰਨਰ ਵਿਦਾ ਤੇ ਤਕਰੀਬਨ 9 ਕੁੜੀਆਂ ਫੋਰਨਰ ਨੇ ਜਿਹੜਾ ਵਿੱਚੋਂ 8 థਾਈਲੈਂਡੀਆਂ ਨੇ ਤੇ ਇੱਕ ਸੀ ਹੋਰ ਹੋ ਜਲੰਧਰ ਦੇ ਵਿਦੇਸ਼ੀ ਕੁੜੀਆਂ ਦਾ ਸੈਕਸ ਰੈਕਡ ਦਾ ਪਰਦਾਫਾਸ਼ ਕੀਤਾ ਹੈ THAILAND ਦੇ ਲੋਕ ਕੁੜੀਆਂ ਸਮੇਤ 26 ਬੰਦਿਆਂ ਨੂੰ ਗ੍ਰਿਫਤਾਰ ਕੀਤਾ ਗਿਆ ਯੂਨੀਵਰਸਿਟੀ ਦੇ ਗੇਟ ਤੇ ਇਹ ਧੰਦਾ ਹੁੰਦਾ ਸੀ ਦਰਅਸਲ ਮਾਮਲਾ ਜਲੰਧਰ ਦੇ ਫਗਵਾੜਾ ਗੇਟ ਦੇ ਕੋਲ ਮੌਜੂਦ LPU ਯੂਨੀਵਰਸਿਟੀ ਦੇ ਨਾਲ ਪੈਂਦੇ ਲੋ ਗੇਟ 'ਚ ਸਥਿਤ PG ਦਾ ਹੈ ਜਿੱਥੇ THAILAND ਦੀਆਂ ਕੁੜੀਆਂ ਅਤੇ 20 ਤੋਂ ਵੱਧ ਕੁੜੀਆਂ ਅਤੇ ਇੱਕ ਵੱਡਾ ਸੈਕਸ ਰੈਕਡ ਚਲਾਇਆ ਜਾਂਦਾ ਸੀ ਜਿਸ ਦੇ ਚਲਦਿਆਂ ਪੁਲਿਸ ਨੇ ਛਾਪੇਮਾਰੀ ਕਰ ਇਸ ਦਾ ਪਰਦਾ ਫਾਸ਼ ਕੀਤਾ ਹੈ ਗੱਲਬਾਤ ਕਰਦੇ ਹਾਂ ਐਸਐਸਪੀ ਵਸਲਾ ਗੁਪਤਾ ਨੇ ਜਾਣਕਾਰੀ ਸਾਂਝੀ ਕਰਦੇ ਹਾਂ ਕਿਹਾ ਕਿ ਸੂਚਨਾ ਦੇ ਆਧਾਰ ਤੇ ਇਹ ਕਾਰਵਾਈ ਕੀਤੀ ਗਈ ਹੈ ਉਧਰ ਉਹਨਾਂ ਇਸ ਮਸਲੇ 'ਚ ਹੋਰ ਕੀ ਕਿਹਾ ਤੁਸੀਂ ਵੀ ਸੁਣੋ ਇਹ ਮਾਮਲਾ ਜਿਹੜਾ ਅੱਜ ਕੁੜੀਆਂ ਤੇ ਮੁੰਡੇ ਫੜੇ ਹੋਇਆ ਕੀ ਮਾਮਲਾ ਸਰ ਇਹ ਬਾਹੂ ਕਮ ਐਸਐਸਪੀ ਸਾਹਿਬ ਐਸਪੀ ਸਾਹਿਬ ਫਗਵਾੜਾ ਜੀ ਦੀ ਸੁਪਰਵਾਈਜ਼ਨ ਹੇਠ ਡੀਐਸਪੀ ਸਾਹਿਬ ਫਗਵਾੜਾ ਜੀ ਦੇ ਨਾਲ ਹੋ ਕੇ ਦੋ ਪੁਲਿਸ ਪਾਰਟੀਆਂ ਨੇ ਮੁਖਬਰ ਖਾਸ ਦੀ ਇਤਲਾਹ ਤੇ ਦੋ ਅਲੱਗ-ਅਲੱਗ ਜਗ੍ਹਾ ਰੇਡ ਕੀਤੀ ਜਿੱਥੇ ਕੁੜੀਆਂ ਗਲਤ ਕੰਮ ਕਰਦੀਆਂ ਤੇ ਉਹ ਫੜੇ ਨੇ ਜੀ ਉਹਦੇ ਰਿਗਾਰਡਿੰਗ ਇਮੋਰਲ ਟ੍ਰੈਫਿਕ ਐਕਟ ਦਾ ਮੁਕਦਮਾ ਦਰਜ ਕੀਤਾ ਕਿੰਨੀਆਂ ਕੁੜੀਆਂ ਤੇ ਕਿੰਨੇ ਮੁੰਡੇ ਆ 13 ਕੁੜੀਆਂ ਨੇ ਜੀ ਤੇ 13 ਮੁੰਡੇ ਨੇ ਜਿਨ੍ਹਾਂ ਵਿੱਚੋਂ ਇੱਕ ਮੁੰਡਾ ਫੋਰਨਰ ਹੈਗਾ ਤੇ तकरीबन 9 ਕੁੜੀਆਂ ਫੋਰਨਰ ਨੇ ਜਿਨ੍ਹਾਂ ਵਿੱਚੋਂ 8 థਾਈਲੈਂਡ ਦੀਆਂ ਨੇ ਤੇ ਇੱਕ ਕਿਸੇ ਹੋਰ ਮੁਲਕ ਦੀ ਹੈ ਤੇ ਰੇਡ ਕਿੱਥੇ ਕੀਤੀ ਗਈ ਸੀ ਕਿਹੜੀ ਰੇਡ ਇਹ ਪੀਜੀ ਨੇਜੀ ਬਣੇ ਹੋਏ ਪਿੰਡ ਮਿਹੇੜੂ ਦੇ ਵਿੱਚ ਉੱਥੇ ਅਲੱਗ-ਅਲੱਗ ਜਗ੍ਹਾ ਪੀਜੀ ਦੀ ਆਰਡ ਦੇ ਵਿੱਚ ਉੱਥੇ ਦੋ ਜਗ੍ਹਾ ਇਹਦਾ ਗਲਤ ਕੰਮ ਕਰਨ ਲਈ ਦੋ ਬਿਲਡਿੰਗਸ ਯੂਜ਼ ਕੀਤੀਆਂ ਜਾ ਰਹੀਆਂ ਸੀ ਉਹ ਦੋਨੋਂ ਜਗ੍ਹਾ ਰੇਡ ਕੀਤੀ ਗਈ ਸੀ ਜਿਸ ਤਰ੍ਹਾਂ ਪੁਲਿਸ ਵੱਲੋਂ ਸਖਤ ਅਦਾਇਤਾ ਹੈ ਕਿ ਕੋਈ ਵੀ ਪੀਜੀ ਤੇ ਪੇਂਗ ਗੈਸਟ ਆ ਕਿਰਾਏ ਤੇ ਰਹਿੰਦਾ ਉਹਦੀ ਸੂਚਨਾ ਪੁਲਿਸ ਨੂੰ ਦਿੱਤੀ ਜਾਵੇ ਤੇ ਕੀ ਇਹਨਾਂ ਨੇ ਪੁਲਿਸ ਨੂੰ ਇਨਫੋਰਮੇਸ਼ਨ ਦਿੱਤੀ ਸੀ ਦੀ ਡਾਕੂਮੈਂਟ ਵਗੈਰਾ ਉਹ ਨਹੀਂ ਜੀ ਇਸੇ ਕਰਕੇ ਤਾਂ ਜਦੋਂ ਇਨਫੋਰਮੇਸ਼ਨ ਮਿਲੀ ਹੈ ਪੁਲਿਸ ਨੂੰ ਤੇ ਹਾਂ ਗਲਤ ਕੰਮ ਚੱਲ ਰਿਹਾ ਉੱਥੇ ਇਸੇ ਕਰਕੇ ਜੀ ਉੱਥੇ ਰੈਡ ਕੀਤੀ ਗਈ ਹੈ ਤੇ ਕਾਰਵਾਈ ਕਰ ਦਿੱਤੀ ਹੈ ਜੀ ਜਿਹੜੇ ਬਾਹਰਲੇ ਉਹ ਜਿਹੜੇ ਉਹਨਾਂ ਦੇ ਵੀਜ਼ਾ ਵਗੈਰਾ ਹੈਗਾ ਸੀ ਇਹ ਹੋਇਆ ਕੋਈ ਸਾਹਮਣੇ ਆ ਉਹ ਸਾਰਾ ਕੁਝ ਫਰਦਰ ਇਨਵੈਸਟੀਗੇਟ ਕੀਤਾ ਜਾ ਰਿਹਾ ਜੀ ਜੋ ਜੋ ਹੋਊਗਾ ਕੁਝ ਗਲਤ ਉਹ ਵੀ ਤਾਂ ਰੈਡ ਕੀਤੀ ਤੇ ਕੀ ਪੀਜੀ ਦੇ ਮਾਲਕ ਅਰੈਸਟ ਕੀਤੇ ਆ ਕੋਈ ਇੱਕ ਪੀਜੀ ਦਾ ਹੈਗਾ ਜੀ ਜਿਹੜਾ ਪੀਜੀ ਦਾ ਮਾਲਕ ਹੈ ਲਾਈ ਕੋ ਚਲਾ ਰਿਹਾ ਜਿਹੜਾ ਉਹ ਸਿਸਟਮ ਉਹ ਫੜ ਲਿਆ ਜੀ ਤੇ ਕੀ ਤਾਰਾ ਲਾਈ ਗਈ ਇੰਨ ਤੇ ਇਹ ਮੋਰਲ ਟਰੈਫਿਕ ਐਕਟ ਦੇ ਤੱਕ ਤਹਿਤ ਵਕ ਵਕ ਤਾਰਾ ਲਗੀਆਂ ਨੇ ਜੀ ਨਾਮ ਵਗੈਰਾ ਕੁਛ ਆਵੇਂ ਸਾਹਮਣੇ ਪੀਜੀ ਵਾਲੇ ਦਾ ਉਹ ਫਰਦਰ ਹੁਣ ਰਹਿਣ ਚੋ ਜੀ ਇਨਵੈਸਟੀਗੇਸ਼ਨ ਚ ਚੱਲ ਰਿਹਾ ਫਿਰ ਦੱਸ ਦਿੱਤਾ ਜਾਊਗਾ